ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਰੋਜ਼ਾਨਾ ਕੱਚਾ ਪਿਆਜ਼ ਖਾਂਦੇ ਹੋ ਤਾਂ ਇਸ ਨਾਲ ਸਰੀਰ ਅੰਦਰ ਤਾਜ਼ਾ ਖੂਨ ਬਣਨ ਲੱਗ ਜਾਂਦਾ ਹੈ। ਨੰਬਰ ਦੋ, ਛਾਤੀ ਦਾ ਕਫ ਦੂਰ ਕਰਨਾ ਚਾਹੁੰਦੇ ਹੋ ਤਾਂ ਪਾਣੀ ਵਿੱਚ ਪਾਨ ਦੇ ਪੱਤੇ ਉਬਾਲ ਕੇ ਪੀ ਲਓ, ਇਸ ਨਾਲ ਕਫ ਦੇ ਨਾਲ ਨਾਲ ਖਾਂਸੀ ਤੋਂ ਆਰਾਮ ਮਿਲੇਗਾ। ਨੰਬਰ ਤਿੰਨ, ਗੇਂਦੇ ਦਾ ਫੁੱਲ ਗਠੀਏ ਦੇ ਦਰਦ ਤੋਂ ਰਾਹਤ ਪਾਉਣ ਲਈ ਕਾਫੀ ਗੁਣਕਾਰੀ ਫੁੱਲ ਹੈ। ਇਸ ਤੋਂ ਇਲਾਵਾ ਇਹ ਮਾਸਪੇਸ਼ੀਆਂ ਦੀ ਅਕੜਨ ਨੂੰ ਸ਼ਾਂਤ ਕਰਦਾ ਹੈ। ਨੰਬਰ ਚਾਰ, ਜੇਕਰ ਤੁਸੀਂ ਦੁੱਧ ਵਿੱਚ ਸੁਹਾਰੇ ਉਬਾਲ ਕੇ ਪੀ ਲੈਂਦੇ ਹੋ ਤਾਂ ਇਸ ਨਾਲ ਬੁਢਾਪੇ ਨੂੰ ਬਹੁਤ ਹੀ ਆਸਾਨੀ ਨਾਲ ਸ਼ਾਂਤ ਕੀਤਾ ਜਾ ਸਕਦਾ ਹੈ। ਨੰਬਰ ਪੰਜ, ਪਾਣੀ ਵਿੱਚ ਕਾਲੀ ਮਿਰਚ ਉਬਾਲ ਕੇ ਪੀ ਲਓ, ਇਸ ਨਾਲ ਭੁੱਖ ਲੱਗਣ ਲੱਗ ਜਾਂਦੀ ਹੈ ਤੇ ਤੁਸੀਂ ਖਾਣਾ ਸਹੀ ਤਰੀਕੇ ਨਾਲ ਖਾਣ ਲੱਗ ਜਾਂਦੇ ਹੋ। ਨੰਬਰ ਛੇ, ਜੇਕਰ ਤੁਸੀਂ ਗਾਂ ਦੇ ਘਿਓ ਨੂੰ ਆਪਣੇ ਨੱਕ ਵਿੱਚ ਪਾ ਲੈਂਦੇ ਹੋ ਤਾਂ ਇਸ ਨਾਲ ਨੱਕ ਦੇ ਨਾਲ ਨਾਲ ਕੰਨ ਦਾ ਦਰਦ ਵੀ ਬਹੁਤ ਹੀ ਆਸਾਨੀ ਨਾਲ ਦੂਰ ਹੋ ਜਾਂਦਾ ਹੈ ਤੇ ਤੁਸੀਂ ਆਪਰੇਸ਼ਨ ਵਰਗੀ ਸਮੱਸਿਆ ਤੋਂ ਬਚੇ ਰਹਿ ਸਕਦੇ ਹੋ। ਨੰਬਰ ਸੱਤ, ਸਾਬੂਦਾਨਾ ਦੀ ਖੀਰ ਬਣਾ ਕੇ ਖਾਣ ਨਾਲ ਲੀਵਰ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਅੱਠ, ਜੇਕਰ ਤੁਸੀਂ ਫੇਫੜਿਆਂ ਵਿੱਚ ਜਮ੍ਹਾਂ ਹੋਈ ਕਫ ਨੂੰ ਨੰਬਰ ਅੱਠ, ਜੇਕਰ ਤੁਸੀਂ ਫੇਫੜਿਆਂ ਵਿੱਚ ਜਮ੍ਹਾਂ ਹੋਈ ਕਫ ਨੂੰ ਖਤਮ ਕਰਨਾ ਚਾਹੁੰਦੇ ਹੋ ਤਾਂ ਦਿਨ ਵਿੱਚ ਇੱਕ ਵਾਰ ਦਾਲਚੀਨੀ ਤੇ ਅਦਰਕ ਦੀ ਚਾਹ ਬਣਾ ਕੇ ਪੀ ਲਓ। ਇਸ ਦੀ ਮਦਦ ਨਾਲ ਤੁਹਾਡਾ ਇਮਿਊਨਿਟੀ ਸਿਸਟਮ ਵੀ ਮਜ਼ਬੂਤ ਹੋਵੇਗਾ। ਨੰਬਰ ਨੌ, ਵਾਲਾਂ ਨੂੰ ਚਮਕਦਾਰ ਤੇ ਸੁੰਦਰ ਬਣਾਉਣਾ ਚਾਹੁੰਦੇ ਹੋ ਤਾਂ ਲੱਕੜ ਦੀ ਕੰਘੀ ਉੱਪਰ ਨਿੰਬੂ ਦਾ ਰਸ ਲਗਾ ਕੇ ਵਾਲਾਂ ਉੱਪਰ ਫੇਰ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਦਸ, ਦੋ ਤੋਂ ਤਿੰਨ ਗ੍ਰਾਮ ਹਲਦੀ ਨੂੰ ਦੇਸੀ ਘਿਓ ਵਿੱਚ ਮਿਕਸ ਕਰਕੇ ਹਲਕਾ ਜਿਹਾ ਸ਼ਹਿਦ ਮਿਕਸ ਕਰਕੇ ਚੱਟ ਲੈਣ ਨਾਲ ਖਾਂਸੀ ਤੋਂ ਬਹੁਤ ਜਲਦੀ ਆਰਾਮ ਮਿਲਦਾ ਹੈ। ਨੰਬਰ ਗਿਆਰਾਂ, ਜੇਕਰ ਤੁਸੀਂ ਸਰਦੀ ਦੇ ਮੌਸਮ ਵਿੱਚ ਆਂਡਾ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਕਾਫੀ ਲਾਭ ਮਿਲਦੇ ਹਨ। ਕਦੇ ਵੀ ਦਹੀਂ ਨਾਲ ਗਰਮ ਰੋਟੀ ਜਾਂ ਫਿਰ ਪਰੌਂਠੇ ਦਾ ਸੇਵਨ ਨਾ ਕਰੋ। ਨੰਬਰ ਬਾਰਾਂ, ਆਪਣੇ ਨਹੁੰ ਕੱਟਣ ਤੋਂ ਤੁਰੰਤ ਬਾਅਦ ਤੇਲ ਦੀ ਮਾਲਿਸ਼ ਆਪਣੇ ਨਹੁੰਆਂ ਉੱਪਰ ਜ਼ਰੂਰ ਕਰੋ, ਇਸ ਨਾਲ ਤੁਹਾਡੀ ਯਾਦ ਸ਼ਕਤੀ ਤੇਜ਼ ਹੁੰਦੀ ਹੈ। ਨੰਬਰ ਤੇਰਾਂ, ਜੇਕਰ ਬੱਚਾ ਇੱਕ ਸਾਲ ਦਾ ਹੋਵੇ ਤਾਂ ਜਾਇਫਲ ਨੂੰ ਪੀਸ ਕੇ ਸ਼ਹਿਦ ਵਿੱਚ ਮਿਕਸ ਕਰਕੇ ਜੇਕਰ ਤੁਸੀਂ ਦੇ ਦਿੰਦੇ ਹੋ ਤਾਂ ਬੱਚੇ ਦੀ ਖਾਂਸੀ ਠੀਕ ਹੋ ਜਾਂਦੀ ਹੈ। ਇੱਕ ਸਾਲ ਤੋਂ ਘੱਟ ਦੇ ਬੱਚੇ ਨੂੰ ਕਦੇ ਵੀ ਸ਼ਹਿਦ ਨਾ ਦੇਵੋ, ਇਸ ਨਾਲ ਬੱਚੇ ਦਾ ਨੁਕਸਾਨ ਹੋ ਸਕਦਾ ਹੈ। ਨੰਬਰ ਚੌਦਾਂ, ਸਰਦੀਆਂ ਦੇ ਮੌਸਮ ਵਿੱਚ ਰੋਜ਼ਾਨਾ ਇੱਕ ਸੇਬ ਜ਼ਰੂਰ ਖਾਓ, ਇਸ ਨਾਲ ਸਰੀਰ ਅੰਦਰ ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧ ਜਾਂਦੀ ਹੈ। ਨੰਬਰ ਪੰਦਰਾਂ, ਆਮਲੇ ਨੂੰ ਭੁੰਨ ਕੇ ਖਾਣ ਨਾਲ ਖਾਂਸੀ ਤੋਂ ਬਹੁਤ ਜਲਦੀ ਆਰਾਮ ਮਿਲਦਾ ਹੈ। ਨੰਬਰ ਸੋਲਾਂ, ਜਿਹੜੇ ਲੋਕ ਮੂੰਗਫਲੀ ਖਾਂਦੇ ਹਨ ਉਹਨਾਂ ਨੂੰ ਦਿਲ ਦੀ ਬਿਮਾਰੀ ਦਾ ਖਤਰਾ ਹੋਣ ਦੇ ਚਾਂਸ ਬਹੁਤ ਘੱਟ ਜਾਂਦੇ ਹਨ। ਨੰਬਰ ਸਤਾਰਾਂ, ਜੇਕਰ ਤੁਸੀਂ ਰੋਜ਼ਾਨਾ ਆਪਣੇ ਬੱਚੇ ਨੂੰ ਪਪੀਤਾ ਦਿੰਦੇ ਹੋ ਤਾਂ ਇਸ ਨਾਲ ਬੱਚੇ ਦੀ ਲੰਬਾਈ ਵਧਣ ਲੱਗ ਜਾਂਦੀ ਹੈ ਤੇ ਨਾਲ ਹੀ ਸਰੀਰ ਅੰਦਰ ਤਾਕਤ ਵੀ ਪੈਣ ਲੱਗ ਜਾਂਦੀ ਹੈ। ਨੰਬਰ ਅਠਾਰਾਂ, ਦੰਦਾਂ ਨੂੰ ਚਮਕਾਉਣ ਲਈ ਦੰਦਾਂ ਉੱਪਰ ਸ਼ਹਿਦ ਵਿੱਚ ਨਮਕ ਮਿਕਸ ਕਰਕੇ ਰਗੜ ਕੇ ਸਾਫ਼ ਕਰੋ, ਇਸ ਨਾਲ ਤੁਹਾਡੇ ਦੰਦ ਚਮਕ ਜਾਣਗੇ।
ਨੰਬਰ ਉੱਨੀ, ਜੇਕਰ ਤੁਹਾਡੇ ਬੁੱਲ੍ਹ ਫਟ ਰਹੇ ਹਨ ਤਾਂ ਰੋਜ਼ਾਨਾ ਪਾਣੀ ਜ਼ਿਆਦਾ ਪੀਵੋ ਤੇ ਬੁੱਲ੍ਹਾਂ ਉੱਪਰ ਕਦੇ ਵੀ ਜੀਭ ਨਾ ਫੇਰੋ। ਨੰਬਰ ਵੀਹ, ਦਹੀਂ ਵਿੱਚ ਆਇਰਨ, ਕੈਲਸ਼ੀਅਮ ਭਰਪੂਰ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਇਸ ਦਾ ਸੇਵਨ ਸਵੇਰ ਦੇ ਸਮੇਂ ਕਰਦੇ ਹੋ ਤਾਂ ਇਸ ਨਾਲ ਖੂਨ ਦੀ ਕਮੀ ਪੂਰੀ ਹੁੰਦੀ ਹੈ, ਨਾਲ ਹੀ ਖੂਨ ਵੀ ਸਾਫ਼ ਹੁੰਦਾ ਰਹਿੰਦਾ ਹੈ। ਨੰਬਰ ਇੱਕੀ, ਦਹੀਂ ਵਿੱਚ ਸ਼ਹਿਦ ਮਿਕਸ ਕਰਕੇ ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਚਿਹਰੇ ਦਾ ਕਾਲਾਪਨ ਖਤਮ ਹੋਣ ਲੱਗ ਜਾਂਦਾ ਹੈ। ਨੰਬਰ ਬਾਈ, ਜਿਨ੍ਹਾਂ ਨੂੰ ਐਸਿਡਿਟੀ ਦੀ ਸਮੱਸਿਆ ਰਹਿੰਦੀ ਹੈ, ਉਹ ਰਾਤ ਨੂੰ ਸੌਣ ਤੋਂ ਪਹਿਲਾਂ ਸੌਂਫ ਨੂੰ ਪਾਣੀ ਵਿੱਚ ਭਿਉਂ ਕੇ ਰੱਖੋ। ਸਵੇਰੇ ਖਾਲੀ ਪੇਟ ਧਾਗੇ ਵਾਲੀ ਮਿਸ਼ਰੀ ਵਿੱਚ ਮਿਕਸ ਕਰਕੇ ਖਾ ਲਓ, ਇਸ ਨਾਲ ਲਾਭ ਮਿਲੇਗਾ। ਨੰਬਰ ਤੇਈ, ਬ੍ਰੈਡ ਪਕੌੜੇ ਬਣਾਉਣ ਸਮੇਂ ਬੇਸਣ ਵਿੱਚ ਸੂਜੀ ਮਿਲਾ ਲਓ, ਇਸ ਨਾਲ ਬ੍ਰੈਡ ਪਕੌੜਾ ਬਹੁਤ ਹੀ ਕਰਾਰਾ ਬਣਦਾ ਹੈ। ਨੰਬਰ ਚੌਵੀ, ਬੇਸਣ ਦੀ ਬਰਫੀ ਬਣਾਉਣ ਤੋਂ ਪਹਿਲਾਂ ਬੇਸਣ ਨੂੰ ਸੁੱਕੇ ਨੂੰ ਹੀ ਹਲਕਾ ਜਿਹਾ ਭੁੰਨ ਲਓ, ਇਸ ਨਾਲ ਬਰਫੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ ਪੱਚੀ, ਕੱਚੇ ਅੰਬ ਦੀ ਚਟਨੀ ਬਣਾਉਣ ਸਮੇਂ ਉਸ ਵਿੱਚ ਹਲਕਾ ਜਿਹਾ ਗੁੜ ਮਿਕਸ ਕਰ ਲਓ, ਇਸ ਨਾਲ ਸਬਜ਼ੀ ਬਹੁਤ ਹੀ ਸਵਾਦ ਬਣੇਗੀ। ਨੰਬਰ ਛੱਬੀ, ਜੇਕਰ ਬੱਚਾ ਖਾਣਾ ਨਾ ਖਾ ਰਿਹਾ ਹੋਵੇ ਤਾਂ ਉਸ ਨੂੰ ਪਾਣੀ ਵਿੱਚ ਮਿਸ਼ਰੀ ਉਬਾਲ ਕੇ ਖਵਾ ਦਿਓ, ਇਸ ਨਾਲ ਬੱਚਾ ਖਾਣਾ ਖਾਣ ਲੱਗ ਜਾਵੇਗਾ। ਨੰਬਰ ਸਤਾਈ, ਲੰਮੇ ਸਮੇਂ ਤੋਂ ਜੇਕਰ ਖਾਂਸੀ ਆ ਰਹੀ ਹੈ ਤਾਂ ਅਜਵਾਇਣ ਸੁੰਘ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਅਠਾਈ, ਚੱਕਰ ਆ ਰਹੇ ਹੋਣ ਤਾਂ ਸੌਂਫ ਵਿੱਚ ਚੀਨੀ ਮਿਕਸ ਕਰਕੇ ਪੀ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ ਉਨੱਤੀ, ਚੈਰੀ ਨੂੰ ਨਿਯਮਤ ਰੂਪ ਵਿੱਚ ਖਾਣ ਨਾਲ ਹੱਡੀਆਂ ਨੂੰ ਤਾਕਤ ਮਿਲਦੀ ਹੈ, ਜਿਸ ਨਾਲ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਤੀਹ, ਜੇਕਰ ਤੁਸੀਂ ਪਤਲੀ ਗੁੱਤ ਤੋਂ ਪਰੇਸ਼ਾਨ ਹੋ ਤਾਂ ਬਰਾਬਰ ਮਾਤਰਾ ਵਿੱਚ ਮੇਥੀ ਦਾਣਾ ਪਾਊਡਰ, ਸੀਕਾਕਾਈ ਪਾਊਡਰ, ਆਮਲਾ ਪਾਊਡਰ, ਅਲਸੀ ਪਾਊਡਰ, ਰੀਠਾ ਪਾਊਡਰ, ਇਹਨਾਂ ਨੂੰ ਬਰਾਬਰ ਮਾਤਰਾ ਵਿੱਚ ਲੈ ਕੇ ਅੱਧਾ ਲੀਟਰ ਪਾਣੀ ਵਿੱਚ ਉਬਾਲ ਲਓ। ਫਿਰ ਇਸ ਨੂੰ ਛਾਣ ਕੇ ਚਾਲੀ ਮਿੰਟ ਲਈ ਆਪਣੇ ਵਾਲਾਂ ਵਿੱਚ ਲਗਾ ਲਓ, ਫਿਰ ਸਾਫ਼ ਪਾਣੀ ਨਾਲ ਧੋ ਲਓ। ਸ਼ੈਂਪੂ ਦੀ ਵਰਤੋਂ ਲੋੜ ਪੈਣ ਤੇ ਹੀ ਕਰੋ, ਇਸ ਨਾਲ ਵਾਲ ਤੇਜ਼ੀ ਨਾਲ ਮੋਟੇ ਹੋਣ ਲੱਗ ਜਾਣਗੇ। ਨੰਬਰ ਇਕੱਤੀ, ਜੇਕਰ ਤੁਸੀਂ ਕਮਰ ਦਰਦ ਤੋਂ ਪਰੇਸ਼ਾਨ ਹੋ ਤਾਂ ਮੱਝ ਦਾ ਕੱਚਾ ਦੁੱਧ ਪੀ ਲਿਆ ਕਰੋ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ ਬੱਤੀ, ਪੇਟ ਵਿੱਚ ਦਰਦ ਹੋ ਰਿਹਾ ਹੈ ਤਾਂ ਅਜਵਾਇਣ ਵਿੱਚ ਕਾਲਾ ਨਮਕ ਮਿਕਸ ਕਰਕੇ ਖਾ ਲਿਆ ਕਰੋ, ਇਸ ਨਾਲ ਕਾਫੀ ਲਾਭ ਮਿਲੇਗਾ। ਉੱਪਰ ਦੀ ਕੋਸਾ ਪਾਣੀ ਜ਼ਰੂਰ ਪੀਵੋ। ਨੰਬਰ ਤੇਤੀ, ਜਿਹੜੀਆਂ ਔਰਤਾਂ ਦਾ ਸਰੀਰ ਬੁੱਢਾ ਦਿਖਣ ਲੱਗ ਗਿਆ ਹੋਵੇ, ਉਹ ਅਨਾਰ ਦਾ ਸੇਵਨ ਜ਼ਰੂਰ ਕਰਿਆ ਕਰੋ, ਇਸ ਨਾਲ ਕਾਫੀ ਲਾਭ ਮਿਲੇਗਾ। ਨੰਬਰ ਚੌਂਤੀ, ਇੱਕ ਚਮਚ ਦਹੀਂ ਵਿੱਚ ਚੁਟਕੀ ਕੌਫੀ ਪਾਊਡਰ ਮਿਲਾ ਕੇ ਚਿਹਰੇ ਉੱਪਰ ਮਸਲਣ ਨਾਲ ਚਿਹਰੇ ਦਾ ਰੰਗ ਸਾਫ਼ ਹੋਣ ਲੱਗ ਜਾਂਦਾ ਹੈ। ਨੰਬਰ ਪੈਂਤੀ, ਬਿਨਾਂ ਸਰ੍ਹਾਣੇ ਤੋਂ ਸੌਣ ਨਾਲ ਕਮਰ ਦਰਦ ਤੋਂ ਆਰਾਮ ਮਿਲਦਾ ਹੈ, ਨਾਲ ਹੀ ਰੀੜ੍ਹ ਦੀ ਹੱਡੀ ਮਜ਼ਬੂਤ ਹੁੰਦੀ ਹੈ।
ਨੰਬਰ ਛੱਤੀ, ਜੇਕਰ ਔਰਤਾਂ ਆਈਬ੍ਰੋ ਵਾਲੇ ਵਾਲਾਂ ਉੱਪਰ ਚਮਕ ਲੈ ਕੇ ਆਉਣਾ ਚਾਹੁੰਦੀਆਂ ਹਨ, ਉਹਨਾਂ ਨੂੰ ਆਪਣੇ ਵਾਲਾਂ ਉੱਪਰ ਵੈਸਲੀਨ ਲਗਾ ਲੈਣੀ ਚਾਹੀਦੀ ਹੈ, ਇਸ ਨਾਲ ਚਮਕ ਵੱਧ ਜਾਂਦੀ ਹੈ। ਨੰਬਰ ਸੈਂਤੀ, ਜੇਕਰ ਤੁਸੀਂ ਸਬਜ਼ੀ ਵਿੱਚ ਟਮਾਟਰ ਦਾ ਇਸਤੇਮਾਲ ਜ਼ਿਆਦਾ ਕਰਦੇ ਹੋ ਤਾਂ ਇਸ ਨਾਲ ਗੁਰਦੇ ਦੀ ਪੱਥਰੀ ਹੋ ਸਕਦੀ ਹੈ, ਨਾਲ ਹੀ ਪਿਸ਼ਾਬ ਵਿੱਚ ਵੀ ਸਮੱਸਿਆ ਹੋ ਸਕਦੀਆਂ ਹਨ। ਨੰਬਰ ਅਠੱਤੀ, ਵਰਤੋਂ ਵਿੱਚ ਲਈ ਗਈ ਚਾਹ ਪੱਤੀ ਦਾ ਇਸਤੇਮਾਲ ਤੁਸੀਂ ਪੌਦਿਆਂ ਵਿੱਚ ਖਾਦ ਦੇ ਤੌਰ ਤੇ ਪਾ ਸਕਦੇ ਹੋ, ਇਸ ਨਾਲ ਕਾਫੀ ਲਾਭ ਮਿਲਦਾ ਹੈ। ਨੰਬਰ ਉਨਤਾਲੀ, ਇੱਕ ਘੁੱਟ ਪਾਣੀ ਨਾਲ ਛੋਟੀ ਇਲਾਇਚੀ ਨੂੰ ਖਾ ਲੈਣ ਨਾਲ ਚੱਕਰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ ਚਾਲੀ, ਸ਼ਾਮ ਦੇ ਸੱਤ ਵਜੇ ਤੋਂ ਬਾਅਦ ਨਮਕ ਘੱਟ ਖਾਓ, ਇਸ ਦਾ ਜ਼ਿਆਦਾ ਸੇਵਨ ਕਰਨ ਨਾਲ ਵਾਟਰ ਰਿਟੈਂਸ਼ਨ ਵਧਣ ਲੱਗ ਜਾਂਦਾ, ਜੋ ਵਜ਼ਨ ਨੂੰ ਵਧਾਉਣ ਵਿੱਚ ਮਦਦ ਕਰਦਾ ਹੈ। ਨੰਬਰ ਇਕਤਾਲੀ, ਨਾਰੀਅਲ ਤੇਲ ਵਿੱਚ ਆਮਲਾ ਪਾਊਡਰ ਮਿਲਾ ਕੇ ਉਸਨੂੰ ਉਬਾਲ ਲਓ, ਫਿਰ ਇਸ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ, ਇਸ ਨਾਲ ਵਾਲ ਕਾਲੇ ਹੋਣ ਲੱਗ ਜਾਂਦੇ ਹਨ। ਨੰਬਰ ਬਿਆਲੀ, ਨਿੰਬੂ ਦੇ ਰਸ ਨੂੰ ਦੋ ਚਮਚ ਮਲਾਈ ਵਿੱਚ ਮਿਕਸ ਕਰਕੇ ਰਾਤ ਦੇ ਸਮੇਂ ਸੌਣ ਤੋਂ ਪਹਿਲਾਂ ਆਪਣੇ ਚਿਹਰੇ ਤੇ ਸਕਰਬ ਕਰੋ, ਫਿਰ ਗੁਣਗੁਣੇ ਪਾਣੀ ਨਾਲ ਧੋ ਲਓ, ਇਸ ਨਾਲ ਮੁਹਾਸੇ ਦੇ ਨਿਸ਼ਾਨ ਮਿਟ ਜਾਣਗੇ। ਨੰਬਰ ਤਰਤਾਲੀ, ਰਾਤ ਦੇ ਸਮੇਂ ਭੁੰਨੇ ਹੋਏ ਚਣੇ ਖਾਣ ਨਾਲ ਸੁੱਕੀ ਖਾਂਸੀ ਤੋਂ ਆਰਾਮ ਮਿਲਦਾ ਹੈ। ਨੰਬਰ ਚੁਤਾਲੀ, ਜੇਕਰ ਪੇਟ ਵਿੱਚ ਬਹੁਤ ਜ਼ਿਆਦਾ ਗੈਸ ਬਣਦੀ ਹੈ ਤਾਂ ਪਾਣੀ ਵਿੱਚ ਸੇਂਧਾ ਨਮਕ, ਭੁੰਨਾ ਹੋਇਆ ਜੀਰਾ ਰਾਤ ਭਰ ਪਾਣੀ ਵਿੱਚ ਭਿਉਂ ਕੇ ਰੱਖੋ, ਸਵੇਰੇ ਖਾਲੀ ਪੇਟ ਕਿਸ਼ਮਿਸ਼ ਦੀ ਤਰ੍ਹਾਂ ਮਸਲ ਕੇ ਖਾ ਲਓ, ਗੈਸ ਤੋਂ ਆਰਾਮ ਮਿਲੇਗਾ। ਨੰਬਰ ਪੰਤਾਲੀ, ਜੇਕਰ ਤੁਸੀਂ ਆਪਣੇ ਚਿਹਰੇ ਨੂੰ ਸ਼ੀਸ਼ੇ ਦੀ ਤਰ੍ਹਾਂ ਚਮਕਾਉਣਾ ਚਾਹੁੰਦੇ ਹੋ ਤਾਂ ਦੋ ਚਮਚ ਦਹੀਂ ਵਿੱਚ ਦੋ ਚਮਚ ਵਿਟਾਮਿਨ ਈ ਕੈਪਸੂਲ ਪਾ ਲਓ, ਇਸ ਮਾਸਕ ਨੂੰ ਆਪਣੇ ਚਿਹਰੇ ਉੱਪਰ ਲਗਾਓ, ਇਸ ਨਾਲ ਚਿਹਰੇ ਤੇ ਚਮਕ ਆਵੇਗੀ। ਨੰਬਰ ਛਿਆਲੀ, ਲੱਸੀ ਪੀਣ ਨਾਲ ਪੇਟ ਲੰਮੇ ਸਮੇਂ ਤੱਕ ਭਰਿਆ ਰਹਿੰਦਾ ਹੈ, ਜਿਸ ਨਾਲ ਵਾਰ-ਵਾਰ ਭੁੱਖ ਲੱਗਣ ਦੀ ਸਮੱਸਿਆ ਵੀ ਨਹੀਂ ਹੁੰਦੀ। ਨੰਬਰ ਸੰਤਾਲੀ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਪੈਰਾਂ ਦੀ ਮਾਲਿਸ਼ ਨਾਰੀਅਲ ਦੇ ਤੇਲ ਨਾਲ ਕਰਨਾ ਫਟੀਆਂ ਹੋਈਆਂ ਅੱਡੀਆਂ ਵੀ ਦਿਨਾਂ ਵਿੱਚ ਹੀ ਠੀਕ ਹੋਣ ਲੱਗ ਜਾਂਦੀਆਂ ਹਨ। ਨੰਬਰ ਅਠਤਾਲੀ, ਚਿਹਰੇ ਦੀ ਹਲਕੇ ਹੱਥਾਂ ਨਾਲ ਮਾਲਿਸ਼ ਕਰਨਾ ਚਿਹਰੇ ਦੇ ਖੂਨ ਦਾ ਸਰਕਲ ਸਹੀ ਹੋ ਜਾਂਦਾ ਹੈ, ਜਿਸ ਨਾਲ ਚਿਹਰੇ ਤੇ ਚਮਕ ਆਉਣ ਲੱਗ ਜਾਂਦੀ ਹੈ। ਨੰਬਰ ਉਣੰਜਾ, ਜਿਹੜੀਆਂ ਔਰਤਾਂ ਸਵੇਰੇ ਉੱਠਣ ਸਾਰ ਪਹਿਲਾਂ ਇਸ਼ਨਾਨ ਕਰਨ, ਉਹ ਲੰਮੇ ਸਮੇਂ ਤੱਕ ਜਵਾਨ ਦੇ ਨਾਲ ਨਾਲ ਤੰਦਰੁਸਤ ਹੀ ਰਹਿੰਦੀਆਂ ਹਨ। ਨੰਬਰ ਪੰਜਾਹ, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਹੱਥਾਂ ਪੈਰਾਂ ਉੱਪਰ ਲੋਸ਼ਨ ਦਾ ਇਸਤੇਮਾਲ ਜ਼ਰੂਰ ਕਰੋ ਤਾਂ ਜੋ ਤੁਹਾਡੀ ਸਕਿਨ ਫਟਣ ਤੋਂ ਬਚੀ ਰਹੇ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।